ਅੱਜ ਸਿੱਖ ਕੌਮ ਔਰ ਪੰਜਾਬ ਬੜੇ ਨਾਜ਼ੁਕ ਮੋੜ ਤੇ ਖੜਾ ਹੈ। ਸਾਡੀਆਂ ਪੰਜਾਬ ਦੀਆਂ ਹੱਕੀ ਮੰਗਾਂ ਵੀ ਰੁਲ ਰਹੀਆਂ ਨੇ, ਕੌਮ ਦੇ ਮਸਲੇ ਵੀ ਰੁਲ ਰਹੇ ਨੇ, ਔਰ ਜਿਹੜੀ ਪੰਥਕ ਜਮਾਤ ਦੀ ਸਿਰਜਣਾ ਉੱਨੀ ਸੌ ਵੀਹ ਚ ਸ਼੍ਰੋਮਣੀ ਅਕਾਲੀ ਦਲ ਦੇ ਰੂਪ ਵਿੱਚ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਲਈ ਬਣਾਈ ਗਈ ਸੀ, ਉਹ ਜਮਾਤ ਵੀ ਅੱਜ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਪੰਜਾਬ ਔਰ ਪੰਥ ਦੇ ਮਸਲਿਆਂ ਤੋਂ ਬੇਮੁਖ ਹੋਈ ਨਜ਼ਰ ਆਉਂਦੀ ਹੈ। ਅੱਜ ਵੀਰੋ, ਸਿੱਖ ਕੌਮ ਨੂੰ ਪੰਜਾਬ ਵਿੱਚ ਵੀ ਇੱਕ ਵੋਟ ਬੈਂਕ ਦੇ ਨਾਂ ਤੇ ਇਸਤੇਮਾਲ ਕੀਤਾ ਜਾ ਰਿਹਾ। ਅਸੀਂ ਇੱਕ ਵੋਟ ਬੈਂਕ ਹੀ ਰਹਿ ਗਏ। ਸਾਡੇ ਹੱਕਾਂ ਦੀ ਗੱਲ, ਸਾਡੇ ਮਸਲਿਆਂ ਦਾ ਹੱਲ, ਸਾਡੀਆਂ ਮੁਸ਼ਕਲਾਂ ਬਾਰੇ ਕੋਈ ਵੀ ਸੰਜੀਦਾ ਨਹੀਂ ਹੈ। ਇਹ ਗੱਲ ਤੁਹਾਨੂੰ ਅੱਜ ਸੋਚਣ ਔਰ ਵਿਚਾਰਨ ਦੀ ਲੋੜ ਹੈ। ਸ਼੍ਰੋਮਣੀ ਅਕਾਲੀ ਦਲ ਦੇ ਭਰੋਸਾ ਸੀ ਕੌਮ ਦਾ, ਸ਼੍ਰੋਮਣੀ ਅਕਾਲੀ ਦਲ ਉਹਨੀ ਹੱਕਾਂ ਮੰਗਾਂ ਲਈ ਲੜਦਾ ਵੀ ਸੀ, ਪਰ ਕੁਝ ਪਿਛਲੇ ਸਮੇਂ ਤੋਂ ਅਸੀਂ ਸਿਰਫ ਸੱਤਾ ਵਾਲੇ ਪਾਸੇ ਤੁਰ ਪਏ ਔਰ ਸੱਤਾ ਦੇ ਨਸ਼ੇ 'ਚ ਹੋ ਕੇ ਅਸੀਂ ਪੰਜਾਬ ਔਰ ਪੰਥ ਵਿਸਾਰ ਦਿੱਤਾ, ਵਰਕਰ ਵਿਸਾਰ ਦਿੱਤੇ। ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦਾ ਉਸ ਕਿਸਮ ਦਾ ਸਤਿਕਾਰ ਨਹੀਂ ਰਿਹਾ ਜਿੰਨਾ ਰਹਿਣਾ ਚਾਹੀਦਾ ਸੀ। ਵਰਕਰਾਂ ਦਾ ਕਿਰਦਾਰ ਅੱਜ ਵੀ ਕਾਇਮ ਹੈ, ਵਰਕਰਾਂ ਦੀ ਮਿਹਨਤ ਔਰ ਲਗਨ ਵੀ ਕਾਇਮ ਹੈ, ਪਰ ਲੀਡਰਸ਼ਿਪ ਦਾ ਕਿਰਦਾਰ ਵੀ ਨੀਵਾਂ ਹੋ ਗਿਆ। ਲੀਡਰਸ਼ਿਪ ਵਿੱਚ ਪੰਥ ਪ੍ਰਸਤੀ ਵੀ ਘਟ ਗਈ, ਜਿਸ ਕਰਕੇ ਸੰਗਤ ਹੈ ਜਿਹੜੀ ਪਾਰਟੀ ਤੋਂ ਬੇਮੁਖ ਹੋਈ ਹੈ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਕਿਉਂ ਲੋੜ ਪਈ ਹੁਕਮਨਾਮਾ ਸਾਹਿਬ ਜਾਰੀ ਕਰਨ ਦੀ? ਸਾਧ ਸੰਗਤ ਜੀ, ਇਹ ਹੁਕਮਨਾਮਾ ਸਾਹਿਬ ਇਹ ਜਾਰੀ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਪੰਥ ਔਰ ਪੰਜਾਬ ਦੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ। ਨੈਤਿਕ ਅਧਿਕਾਰ ਕਿਉਂ ਗਵਾ ਚੁੱਕੀ ਹੈ? ਕਿ ਤੁਸੀਂ ਪਿਛਲੇ ਸਮੇਂ 'ਚ ਪੰਥ ਦੀਆਂ, ਪੰਜਾਬ ਦੀਆਂ ਹੱਕੀ ਮੰਗਾਂ ਵਿਸਾਰ ਦਿੱਤੀਆਂ ਨੇ। ਬੰਦੀ ਸਿੰਘਾਂ ਦੀ ਰਿਹਾਈ ਲਈ ਛੱਬੀ ਲੱਖ ਸਿੱਖਾਂ ਦੇ ਦਸਤਖਤ ਕਰਵਾਏ ਗਏ। ਛੱਬੀ ਲੱਖ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕੀ ਹੋਈ ਕਿ ਸਾਨੂੰ ਕਿਸੇ ਵਿਅਕਤੀ ਨੇ ਟਾਈਮ ਵੀ ਨਹੀਂ ਦਿੱਤਾ ਮਿਲਣ ਦੀ। ਆ ਸਾਡੀਆਂ ਸੰਸਥਾਵਾਂ ਦਾ ਹਾਲ ਹੋ ਗਿਆ। ਜੇ ਸਾਡੀਆਂ ਸੰਸਥਾਵਾਂ ਇੰਨੀਆਂ ਕਮਜ਼ੋਰ ਹੋ ਗਈਆਂ, ਜੇ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਲਾਉਣ ਲੱਗ ਜਾਵੇ, ਫਿਰ ਵੀਰੋ, ਕੌਮ ਨੂੰ ਤਾਂ ਜਾਗਣਾ ਹੀ ਪਊਗਾ। ਜੇ ਆਪਾਂ ਵੀ ਸੁੱਤੇ ਰਵਾਂਗੇ ਤਾਂ ਫਿਰ ਸਾਡੇ ਤਖਤਾਂ ਤੇ ਕੱਲ੍ਹ ਨੂੰ ਜੋ ਇਤਿਹਾਸ ਕਲੰਕਿਤ ਹੋਏ ਮੱਸਾ ਰੰਗੜ ਉਹਨਾਂ ਦੇ ਸਮਿਆਂ 'ਚ ਜਾਂ ਹੋਰ ਦੌਰ ਮਹੰਤਾਂ ਦੇ ਸਮਿਆਂ 'ਚ, ਤੇ ਉਹ ਦੌਰ ਤੋਂ ਅਸੀਂ ਬਚਾ ਕੇ ਪੰਥ ਨੂੰ ਰੱਖਣਾ। ਸਾਨੂੰ ਅਸੀਂ ਤੁਹਾਨੂੰ ਬੇਨਤੀ ਕਰਨ ਆਏ ਆ ਕਿ ਪੰਜ ਮੈਂਬਰੀ ਕਮੇਟੀ ਦਾ ਕੋਈ ਸਾਡੀ ਰਾਜਸੀ ਲਾਲਸਾ ਨਹੀਂ, ਨਾ ਹੀ ਸਾਡਾ ਕੋਈ ਰਾਜਸੀ ਮਨੋਰਥ ਹੈ। ਮੈਂ ਜੇ ਆਪਦੀ ਗੱਲ ਕਰਾਂ, ਮੇਰੀ ਨਿੱਜੀ ਤੌਰ ਤੇ ਪਾਰਟੀ ਪ੍ਰਧਾਨ ਨਾਲ ਸਭ ਨਾਲੋਂ ਵੱਧ ਨੇੜਤਾ ਸੀ। ਬਹੁਤ ਥੋੜੇ ਬੰਦਿਆਂ ਦੀ ਇੰਨੀ ਨੇੜਤਾ ਹੋਊ ਜਿੰਨੀ ਮੇਰੀ ਨੇੜਤਾ ਸੀ। ਪਰ ਵੀਰੋ, ਇੱਕ ਪਾਸੇ ਨਿੱਜੀ ਰਿਸ਼ਤੇ ਨੇ, ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਨੇ। ਹਰ ਸਿੱਖ ਦਾ ਅੱਜ ਫਰਜ਼ ਬਣਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜੀਏ, ਨਿੱਜੀ ਗਰਜਾਂ, ਨਿੱਜੀ ਰਿਸ਼ਤਿਆਂ, ਨਿੱਜੀ ਰੰਜਿਸ਼ਾਂ ਨੂੰ ਛੱਡ ਕੇ ਤੁਰੀਏ, ਤਾਂ ਹੀ ਅਸੀਂ ਪੰਥ ਔਰ ਪੰਜਾਬ ਨੂੰ ਬਚਾ ਰਹੇ ਹਾਂ। ਬੀਬਾ ਜੀ ਜ਼ਿਕਰ ਕਰ ਰਹੇ ਸੀ ਇਹਨਾਂ ਜੋ ਆਪਾਂ ਹੱਥਾਂ 'ਚ ਫੜੇ ਨੇ ਤਖਤੀਆਂ ਸਾਡੇ, ਇਹ ਤਖਤੀਆਂ ਅੱਜ ਬਹੁਤ ਦੇਰ ਬਾਅਦ ਦੇਖਣ ਨੂੰ ਮਿਲੀਆਂ ਨੇ ਸਾਨੂੰ। ਇੱਥੇ ਜਾਤੀ ਨਾਅਰੇ ਹੁੰਦੇ ਸੀ, ਜਾਤੀ ਨਿੱਜੇ ਜਿੰਦਾਬਾਦ ਦੇ ਨਾਅਰੇ ਹੋਇਆ ਕਰਦੇ ਸੀ। ਅੱਜ ਅਕਾਲ ਤਖਤ ਮਹਾਨ ਹੈ, ਸਾਡੇ ਪੰਥ ਦੇਗ ਤੇਗ ਫਤਿਹ, ਪੰਥ ਕੀ ਜੀਤ, ਉਹ ਨਾਅਰੇ ਦੁਬਾਰਾ ਦੇਖਣ ਨੂੰ ਮਿਲ ਰਹੇ ਨੇ। ਅਸੀਂ ਸ਼ਖਸੀਅਤ ਤੋਂ ਤੋਂ ਉੱਪਰ ਉੱਠੀਏ, ਅਸੀਂ ਪੰਥ ਪ੍ਰਸਤੀ ਔਰ ਪੰਥ ਦੀ ਵਿਚਾਰਧਾਰਾ ਨਾਲ ਜੁੜੀਏ। ਔਰ ਇਹ ਇੱਕ ਪੁਰਾਣੇ ਅਕਾਲੀਆਂ ਦਾ ਧਰਮ ਸੀ, ਅਕਾਲੀਆਂ ਦਾ, ਵਰਕਰਾਂ ਦਾ, ਮੂਹਰੇ ਬੈਠੀ ਸੰਗਤ ਦਾ ਅੱਜ ਵੀ ਇਹੀ ਧਰਮ ਹੈ, ਪਰ ਇੱਧਰ ਹਿੱਲ ਗਿਆ। ਜਦੋਂ ਇੱਧਰ ਹਿੱਲਿਆ ਲੀਡਰਸ਼ਿਪ ਤੋਂ, ਤਾਂ ਸਾਨੂੰ ਆਹ ਦਿਨ ਦੇਖਣੇ ਪਏ। ਸੋ ਇਸ ਕਰਕੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ। ਮੈਂ ਇੱਕ ਉਦਾਹਰਨ, ਕੱਲ੍ਹ ਨੂੰ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਸਾਹਿਬ ਦੀ ਬਰਸੀ ਹੈ, ਮੈਂ ਇੱਕ ਉਹਨਾਂ ਦੀ ਉਦਾਹਰਨ ਦੇ ਕੇ ਆਪਦੀ ਬੇਨਤੀ ਸਮਾਪਤ ਕਰੂੰਗਾ। ਜਦੋਂ ਅਸੀਂ ਝੁੰਦਾ ਕਮੇਟੀ ਦੀ ਰਿਪੋਰਟ ਤਿਆਰ ਕਰ ਰਹੇ ਸੀ, ਅਸੀਂ ਸੌ ਹਲਕਿਆਂ 'ਚ ਗਏ, ਵਰਕਰਾਂ ਦੀਆਂ ਭਾਵਨਾਵਾਂ ਸੁਣੀਆਂ। ਲੁਧਿਆਣਾ ਜ਼ਿਲ੍ਹੇ ਦੇ ਗਿੱਲ ਹਲਕੇ ਦੀ ਘਟਨਾ, ਉੱਥੇ ਸਾਇਆ ਪਿੰਡ ਦੇ ਕੋਈ ਜਥੇਦਾਰ ਸੀ ਜੋ ਚੇਅਰਮੈਨ ਵੀ ਰਹੇ ਸੀ ਸ਼ਾਇਦ ਮੇਰੇ, ਜੇ ਮੈਂ ਭੁੱਲਦਾ ਨਾ ਹੋਵਾਂ, ਤਾਂ ਉਹਨਾਂ ਨੇ ਸਾਨੂੰ ਖੜੇ ਹੋ ਕੇ ਇੱਕ ਗੱਲ ਕਹੀ, ਕਹਿੰਦੇ ਝੁੰਦਾ ਸਾਹਿਬ ਕੀ ਪੁੱਛਣ ਆਏ ਹੋ? ਅਸੀਂ ਕਿਹਾ ਜੀ ਵਰਕਰਾਂ ਦੀਆਂ ਭਾਵਨਾਵਾਂ, ਸੰਗਤ ਦੀ ਭਾਵਨਾ ਜਾਣਨੀ ਚਾਹੁੰਦੇ ਹਾਂ। ਕਹਿੰਦਾ ਤੁਹਾਨੂੰ ਪਤਾ ਨਹੀਂ? ਮੈਂ ਕਿਹਾ ਜੀ ਚਲੋ ਸ਼ਾਇਦ ਤੁਹਾਨੂੰ ਵੱਧ ਪਤਾ ਹੋਵੇ, ਤੁਸੀਂ ਵਰਕਰ ਆਗੂ ਹੋ। ਉਹ ਕਹਿਣ ਲੱਗੇ ਤੁਸੀਂ ਵਰਕਰਾਂ ਦੀ ਕਦਰ ਮਾਰਤੀ ਸਰਕਾਰ, ਤੁਸੀਂ ਵਰਕਰਾਂ ਨੂੰ ਪੁੱਛਿਆ ਨਹੀਂ। ਕਹਿੰਦੇ ਮੈਂ ਤੁਹਾਨੂੰ ਇੱਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਦੀ ਗੱਲ ਸੁਣਾਉਣਾ। ਕਹਿੰਦੇ ਆਲਮਗੀਰ ਗੁਰਦੁਆਰਾ ਸਾਹਿਬ ਮੀਟਿੰਗ ਸੀ, ਗੁਰਦੁਆਰਾ ਸਾਹਿਬ 'ਚ ਕਹਿੰਦੇ ਅਸੀਂ ਪੰਜ ਸੱਤ ਜਥੇਦਾਰ ਸਾਹਿਬਾਨ ਇਕੱਠੇ ਹੋ ਕੇ ਟੌਹੜਾ ਸਾਹਿਬ ਨੂੰ ਕਿਹਾ ਕਿ ਸਾਡਾ ਇੱਕ ਬਹੁਤ ਵਧੀਆ ਵਰਕਰ ਨਾਰਾਜ਼ ਹੋ ਗਿਆ, ਸਾਡੀ ਬੇਨਤੀ ਹੈ ਪ੍ਰਧਾਨ ਜੀ ਉਹਨੂੰ ਲੈ ਕੇ ਆਓ। ਕਹਿੰਦੇ ਟੌਹੜਾ ਸਾਹਿਬ ਨੇ ਸਾਡੇ ਲਫ਼ਜ਼ ਸੀ ਵੀ ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਉਹ ਲੀਡਰ ਹੈ ਕਿ ਵਰਕਰ ਹੈ। ਜੇ ਲੀਡਰ ਹੈ ਤਾਂ ਜਾਂਦਾ ਜਾਣ ਦੋ, ਜੇ ਵਰਕਰ ਹੈ ਤਾਂ ਮੈਂ ਘਰੇ ਜਾ ਕੇ ਲੈ ਕੇ ਆਉਂਗਾ। ਕਹਿੰਦੇ ਲੀਡਰਾਂ ਦੀ ਲੋੜ ਨਹੀਂ ਹੁੰਦੀ ਪਾਰਟੀਆਂ ਨੂੰ, ਪਾਰਟੀਆਂ ਨੂੰ ਵਰਕਰਾਂ ਦੀ ਲੋੜ ਹੁੰਦੀ ਆ। ਜਿਹਦੀ ਪਿੱਠ ਤੇ ਕਹਿੰਦੇ ਹੱਥ ਧਰ ਦੂੰਗਾ ਉਹੀ ਲੀਡਰ ਬਣ ਜੂ, ਪਰ ਵਰਕਰ ਨਹੀਂ ਪੈਦਾ ਹੋ ਸਕਦਾ। ਅਸੀਂ ਵਰਕਰ ਗਵਾ ਲਏ, ਵਰਕਰਾਂ ਦੀ ਬੇਕਦਰੀ ਕਰਤੀ, ਪੈਸੇ ਦੇ ਜ਼ੋਰ ਤੇ ਜਾਂ ਹੋਰ ਧੰਦੇ ਕਰਨ ਵਾਲੇ ਲੋਕ ਮੂਹਰੇ ਲਾਏ। ਅਕਾਲੀ ਦਲ ਦਾ ਕਲਚਰ ਨਹੀਂ ਸੀ। ਅਸੀਂ ਅਕਾਲੀ ਦਲ ਦਾ ਕਲਚਰ ਗਵਾ ਲਿਆ। ਅਕਾਲੀ ਕਹਿੰਦਿਆਂ ਨੂੰ ਸ਼ਰਮ ਆਉਣ ਲੱਗੀ, ਵਰਕਰ ਪਿੱਛੇ ਹਟ ਗਏ, ਕਿਰਦਾਰ ਵਾਲੇ ਬੰਦੇ ਪਿੱਛੇ ਹਟ ਗਏ ਔਰ ਸਾਨੂੰ ਅੱਜ ਆਹ ਦਿਨ ਦੇਖਣੇ ਪਏ ਨੇ। ਸੋ ਅੱਜ ਇੱਕ ਦੁਬਾਰਾ ਮੌਕਾ ਆਇਆ ਕੌਮ ਕੋਲੇ, ਪੰਥ ਕੋਲੇ, ਪੰਜ ਮੈਂਬਰੀ ਕਮੇਟੀ ਦੀ ਅਗਵਾਈ ਵਿੱਚ ਕਿ ਕਿਰਪਾ ਕਰਕੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੁੱਖ ਰੱਖ ਕੇ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਬਹਾਲ ਕਰਨ ਲਈ ਤੁਹਾਨੂੰ ਵਾਸਤਾ ਪੰਥ ਦਾ ਔਰ ਸ੍ਰੀ ਅਕਾਲ ਤਖਤ ਸਾਹਿਬ ਦਾ ਕਿ ਆਪਾਂ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਦੇ ਨਾਲ ਖੜੀਏ ਔਰ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ, ਜਿਹਨੂੰ ਪੰਥ ਪ੍ਰਵਾਨ ਕਰੇ, ਕੌਮ ਪ੍ਰਵਾਨ ਕਰੇ, ਪੰਜਾਬ ਪ੍ਰਵਾਨ ਕਰੇ, ਹਿੰਦੂ, ਸਿੱਖ, ਮੁਸਲਿਮ ਸਾਰੇ ਭਾਈਚਾਰੇ ਪ੍ਰਵਾਨ ਕਰਨ, ਜਿਹਦਾ ਕੋਈ ਇੱਕ ਠੋਸ ਏਜੰਡਾ ਹੋਵੇ, ਜਿਹੜਾ ਫੈਡਰਲ ਸਿਸਟਮ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੇ, ਜਿੱਥੇ ਲੋਕਤੰਤਰ ਪਾਰਟੀ 'ਚ ਹੋਵੇ, ਜਿੱਥੇ ਕੋਈ ਇੱਕ ਵਿਅਕਤੀ ਦੀ ਪਾਰਟੀ ਨਾ ਹੋਵੇ, ਜਿੱਥੇ ਪ੍ਰਧਾਨ ਦੀ ਮਿਆਦ ਤੈਅ ਕੀਤੀ ਜਾਵੇ, ਜਿੱਥੇ ਪ੍ਰਧਾਨ ਅਤੇ ਮੁੱਖ ਮੰਤਰੀ ਦੇ ਅਹੁਦੇ ਵੱਖ-ਵੱਖ ਹੋਣ, ਇੱਕ ਪਰਿਵਾਰ ਲਈ ਇੱਕੋ ਹੀ ਟਿਕਟ ਹੋਵੇ, ਇਸ ਤਰ੍ਹਾਂ ਦਾ ਫਲਸਫਾ ਔਰ ਸਿਧਾਂਤ ਪਾਰਟੀ ਵਿੱਚ ਲੈ ਕੇ ਆਈਏ, ਜਿੱਥੋਂ ਪਾਰਟੀ ਉੱਠੇ ਔਰ ਵਰਕਰਾਂ ਨੂੰ ਲੱਗੇ ਕਿ ਪਾਰਟੀ ਸਾਡੀ ਹੈ, ਸਾਡੇ ਚੋਂ ਅੱਗੇ ਲੋਕ ਆਉਣਗੇ, ਪੰਥ ਔਰ ਪੰਜਾਬ ਦਾ ਭਲਾ ਹੋਊਗਾ। ਇਸ ਭਾਵਨਾ ਨਾਲ ਆਪਾਂ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਇਹ ਰੂਪ ਰੇਖਾ ਬਣਾ ਕੇ ਸੰਗਤ ਦੇ ਸਨਮੁਖ ਰੱਖਣੀ ਆ। ਲੀਡਰ ਜਿਹੜਾ ਵੀ ਬਣੇ ਉਹਦੇ ਵਿੱਚ ਕੁਰਬਾਨ ਕੁਰਬਾਨੀ ਔਰ ਤਿਆਗ ਦੀ ਭਾਵਨਾ ਹੋਵੇ। ਉਹ ਕੋਈ ਆਪਦੇ ਨਿੱਜ ਲਈ ਨਾ ਲੜੇ, ਆਪਦੇ ਕਾਰੋਬਾਰ ਵਧਾਉਣ ਲਈ ਨਾ ਲੜੇ, ਪੰਥ ਪ੍ਰਸਤੀ ਦੀ ਝਲਕ ਹੋਵੇ। ਇੱਥੇ ਬਾਬਾ ਖੜਕ ਸਿੰਘ ਵਰਗੇ ਲੀਡਰ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਜਿਹੜੇ ਬਹੁਤ ਅਰਬਾਂ ਖਰਬਾਂ ਦੀਆਂ ਜਾਇਦਾਦਾਂ ਦੇ ਮਾਲਕ ਸੀ, ਪਰ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਪ੍ਰਸ਼ਾਦੇ ਛਕ ਕੇ ਆਪਦੀਆਂ ਪ੍ਰਾਣ ਤਿਆਗੇ, ਸਾਰੀਆਂ ਜਾਇਦਾਦਾਂ ਕੁਰਕ ਹੋ ਗਈਆਂ ਸੀ। ਉਹੋ ਜਿਹਾ ਅਕਾਲੀ ਦਲ ਬਣਾਉਣ ਦੀ ਲੋੜ ਆ। ਅਸੀਂ ਤਾਂ ਜਾਇਦਾਦਾਂ ਨਾਲ ਨਾਪਣ ਲੱਗੇ, ਵੱਡੀਆਂ ਕੋਠੀਆਂ ਕਾਰਾਂ ਨਾਲ ਨਾਪਣ ਲੱਗੇ, ਉੱਥੋਂ ਸਾਡਾ ਪੰਜਾਬ ਦਾ ਪੰਥ ਦਾ ਨੁਕਸਾਨ ਹੋਇਆ। ਕਿਰਪਾ ਕਰਕੇ ਪੰਥ ਪ੍ਰਸਤ ਲੋਕਾਂ ਨੂੰ ਅੱਗੇ ਲੈ ਕੇ ਆਓ। ਅਸੀਂ ਤੁਹਾਨੂੰ ਪੰਜੇ ਜਾਣੇ ਵਚਨ ਦਿੰਦੇ ਹਾਂ ਕਿ ਅਸੀਂ ਪੂਰਨ ਰੂਪ ਵਿੱਚ ਕੌਮ ਨੂੰ ਸਮਰਪਿਤ ਹੋ ਕੇ ਸੇਵਾ ਨਿਭਾਵਾਂਗੇ। ਕੋਈ ਸਵਾਰਥ, ਕੋਈ ਲਾਲਸਾ ਨਹੀਂ ਹੈ, ਕੋਈ ਅਹੁਦੇ ਦੀ ਲਾਲਸਾ ਨਹੀਂ। ਔਰ ਇਹ ਵੀ ਅਸੀਂ ਇੱਕ ਦਿਨ ਕਿਸੇ ਵੱਡੇ ਲੀਡਰ ਨੂੰ ਕਿਹਾ ਸੀ ਕਿ ਸਾਤੋਂ ਐਫੀਡੇਵਿਟ ਲੈ ਲਓ, ਅਸੀਂ ਕੋਈ ਅਹੁਦਾ ਨਹੀਂ ਮੰਗਦੇ, ਪਰ ਇਹ ਪੰਥ ਦੀ ਪਾਰਟੀ ਬਚਾ ਲਓ, ਮਰ ਰਹੀ ਅੱਜ ਪੰਜਾਬ ਦੀ ਪੰਥ ਦੀ ਪਾਰਟੀ।
ਸਾਡੀ ਨੁਮਾਇੰਦਗੀ ਖਤਮ ਹੋ ਰਹੀ ਹੈ। ਨੀਲੀਆਂ ਪੱਗਾਂ ਥਾਣਿਆਂ 'ਚ, ਕਚਹਿਰੀਆਂ 'ਚ ਰੁਲ ਰਹੀਆਂ ਨੇ, ਸਾਡੀਆਂ ਦਾੜ੍ਹੀਆਂ ਰੁਲ ਰਹੀਆਂ ਨੇ, ਸਾਡੇ ਤੇ ਝੂਠੇ ਐਨਐਸਏ, ਝੂਠੇ ਪਰਚੇ। ਸਾਡੇ ਨਾਲ ਕੀ ਨਹੀਂ ਹੋ ਰਿਹਾ ਕੌਮ ਨਾਲ ਅੱਜ? ਔਰ ਅਸੀਂ ਸੁੱਤੇ ਪਏ ਆ। ਜਿਹੜੀਆਂ ਸਰਕਾਰਾਂ ਅਸੀਂ ਬੜੇ ਚਾਅ ਨਾਲ ਬਣਾਈਆਂ ਸੀ, ਆ ਹੁਣ ਵਾਲੀ ਸਰਕਾਰ ਦੀ ਗੱਲ ਕਰ ਲਓ, ਚਲੋ ਕਾਂਗਰਸ ਤਾਂ ਹੀ ਦੁਸ਼ਮਣ ਜਮਾਤ, ਇੱਕ ਵੀ ਕੰਮ ਕੋਈ ਇਸ ਪਾਰਟੀ ਨੇ ਪੰਥ ਦੇ ਭਲੇ ਲਈ ਕੀਤਾ? ਝੂਠੇ ਐਨਐਸਏ ਲਾਏ ਇਹਨਾਂ ਨੇ ਲਾਏ, ਕਿਸਾਨੀ ਰੁਲ ਰਹੀ ਹੈ ਇਹਨਾਂ ਦੀ ਬਦੌਲਤ ਰੁਲ ਰਹੀ ਹੈ, ਡਾਂਗਾਂ ਫੇਰੀਆਂ ਕਿਸਾਨੀ ਤੇ। ਇਹ ਸਾਰੀ ਸਰਕਾਰ ਆਪਾਂ ਬਣਾਈ ਸੀ। ਜਿਹੜੀ ਮੈਂ ਤੁਹਾਨੂੰ ਪਹਿਲਾਂ ਗੱਲ ਬੇਨਤੀ ਕਰਕੇ ਹਟਿਆ, ਸਿੱਖ ਕੌਮ ਦੀ ਅੱਜ ਵੋਟ ਬੈਂਕ ਸਮਝ ਕੇ ਇਸਤੇਮਾਲ ਕੀਤਾ ਜਾ ਰਿਹਾ। ਆਪਦੇ ਵੱਡੇ ਵੱਡੇ ਵੋਟ ਬੈਂਕ ਨੂੰ ਆਪਦੀ ਲੀਡਰਸ਼ਿਪ ਲਈ, ਆਪਦੀ ਕੌਮ ਲਈ ਵਰਤੋ। ਮੈਂ ਤੁਹਾਨੂੰ ਇਹ ਬੇਨਤੀ ਕਰਦਾ।